ਲਓ ਜੀ, ਜਿਹੜਾ ਆਪਾਂ ਇਹ ਸ਼ੈੱਡ ਵੇਖੀ ਜਾਂਦੇ ਹਾਂ, ਬਾਂਸ ਦਾ ਸ਼ੈੱਡ ਹੈ ਹਨਾ, ਤੇ ਉੱਤੇ ਕੰਮ ਦੇਖੋ ਬਾਈ ਨੇ ਕੀਤਾ। ਹਰੇ ਰੰਗ ਦੀ ਚਾਦਰ ਪਾ ਕੇ ਤੇ ਆਹ ਜਾਲੀ ਬੰਨੀ ਵੀ ਹੈ ਡਬਲ ਬਾਂਸ ਦੀ। ਬਾਂਸ ਦਾ ਇਹ ਸ਼ੈੱਡ ਹੈ। ਇਹਦਾ ਫਾਇਦਾ ਕੀ ਹੋ ਜਾਂਦਾ ਵੀ ਇਹ ਠੰਡ ਦੇ ਵਿੱਚ ਤਾਂ ਨਿੱਘਾ ਰਹਿੰਦਾ ਤੇ ਗਰਮੀ ਦੇ ਵਿੱਚ ਇਹ ਰਹਿੰਦਾ ਗਰਮ। ਪਸ਼ੂ ਆਪਾਂ ਵੇਖ ਸਕਦੇ ਕਿੰਨੇ ਆਰਾਮਦਾਰੀ ਨਾਲ ਇੱਥੇ ਖੜੇ ਆ, ਪੂਰਾ ਡਬਲ ਸ਼ੈੱਡ ਹੈ। ਤੇ ਹੁਣ ਆਪਾਂ ਤੁਹਾਨੂੰ ਸਿੱਧਾ ਮਿਸਤਰੀ ਸਾਹਿਬ ਨਾਲ ਹੀ ਮਿਲਾ ਦਿੰਦੇ ਆ ਜਿਨ੍ਹਾਂ ਨੇ ਇਹ ਸ਼ੈੱਡ ਤਿਆਰ ਕੀਤਾ। ਵਿੱਚ ਆਪਾਂ ਖਰਚੇ ਦੀਆਂ ਗੱਲਾਂ ਵੀ ਕਰ ਲਾਂਗੇ ਤੇ ਇੱਕ ਆਪਣੇ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਵੀਰ ਕਹਿੰਦੇ ਆ ਵੀ ਬਾਈ ਇੰਨੇ ਦੇ ਵਿੱਚ ਤਾਂ ਆਪਾਂ ਲੈਂਟਰ ਹੀ ਪਾ ਲੈਂਦੇ ਹਨਾ, ਤੇ ਉਹ ਗੱਲ ਵੀ ਆਪਾਂ ਕਰਾਂਗੇ ਵੀ ਲੈਂਟਰ ਪਾਉਣ ਦਾ ਤੇ ਇਹਦਾ ਕਿੰਨਾ ਕੁ ਫਰਕ ਰਹਿੰਦਾ ਤੇ ਖਰਚੇ ਦਾ ਕਿੰਨਾ ਕੁ ਫਰਕ ਆ ਜਾਂਦਾ। ਸਾਰੀਆਂ ਗੱਲਾਂ, ਸਾਰੇ ਵਹਿਮ ਦੂਰ ਹੋ ਜਾਂਦੇ ਆ ਤੇ ਆਪਾਂ ਮਿਸਤਰੀ ਸਾਹਿਬ ਨਾਲ ਤੁਹਾਨੂੰ ਮਿਲਾਉਣੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਬਾਈ ਆਪਾਂ ਨੂੰ ਸਾਰੇ ਜਾਣਦੇ ਆ ਬੁੱਟਰ ਕੰਸਟਰਕਸ਼ਨ, ਆਪਣਾ ਕੰਮ ਤੇ ਹੀ ਬੁੱਟਰ ਦੇ ਨਾਂ ਦੀ ਜਾਣਦੇ।
ਬੁੱਟਰ ਦੇ ਨਾਮ ਤੋਂ ਹੀ ਆਪਾਂ ਨੂੰ ਜਾਣਦੇ ਆ।
ਹਾਂਜੀ।
ਇਸ ਟਾਈਮ ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਆ?
ਆਪਾਂ ਪਿੰਡ ਹੈਗਾ ਜੀ ਇਹ ਭਗਤੇ ਦੇ ਨਾਲ ਕੋਟਲਾ ਰਾਇਕਾ ਪਿੰਡ ਆ।
ਕੋਟਲਾ ਰਾਇਕਾ ਪਿੰਡ ਭਗਤੇ ਦੇ ਨਾਲ ਹੈ।
ਹਾਂ, ਬਾਕੀ ਕਨਫਰਮ ਕਰ ਲਾਂਗੇ ਰਾਇਕਾ ਕੋਟਲਾ ਕਿ ਕੋਟਲਾ ਰਾਇਕਾ।
ਠੀਕ ਆ।
ਇਹ ਬਾਗੇ ਪੁਰਾਣੇ ਤੋਂ 12 ਕਿਲੋਮੀਟਰ ਦੀ ਦੂਰੀ ਤੇ ਆ ਤੇ ਭਗਤੇ ਤੋਂ ਵੀ 12 ਕਿਲੋਮੀਟਰ ਦੀ ਦੂਰੀ ਤੇ ਆ।
ਹੁਣ ਬਾਈ ਮੈਨੂੰ ਇੱਕ ਗੱਲ ਦੱਸ ਵੀ ਆਪਾਂ ਬਾਂਸ ਦਾ ਸ਼ੈੱਡ ਆਹ ਬਣਾਈ ਜਾਂਦੇ ਆ ਹਨਾ, ਬਹੁਤ ਸ਼ੈੱਡ ਬਣਾਤੇ ਆਪਾਂ।
ਹਾਂਜੀ।
ਇੱਕ ਗੱਲ ਇਹਦੇ ਵਿੱਚ ਐ ਆ ਜਾਂਦੀ ਆ ਵੀ ਜਿਹੜਾ ਇਹਦਾ ਬਣਾਉਣ ਦਾ ਖਰਚਾ ਆਉਂਦਾ ਹਨਾ, ਬਹੁਤ ਸਾਰੇ ਵੀਰ ਆਪਾਂ ਨੂੰ ਕਹਿੰਦੇ ਆ ਬਈ ਇਦੋਂ ਤਾਂ ਆਪਾਂ ਲੈਂਟਰ ਹੀ ਪਾ ਲੈਂਦੇ ਤੇ ਲੈਂਟਰ ਜ਼ਿਆਦਾ ਮਜ਼ਬੂਤ ਹੁੰਦਾ। ਇਹ ਸਾਨੂੰ ਇਹ ਗੱਲ ਦੱਸੋ ਵੀ ਇਹਦੇ ਵਿੱਚ ਫਰਕ ਕੀ ਰਹਿ ਜਾਂਦਾ, ਵੀ ਮੁਕਾਬਲਾ ਕਿਵੇਂ ਆ ਇਹਨਾਂ ਦਾ?
ਮੁਕਾਬਲਾ ਵਹਿਮ ਕੱਢਦੇ ਆ ਬਈ ਅੱਜ ਆਪਾਂ ਸਾਰਿਆਂ ਦੇ ਵੀ ਕਿੰਨਾ ਕਿਹਦਾ ਫਰਕ ਰਹਿੰਦਾ। ਹਾਂਜੀ ਬਾਈ, ਇਹ ਸ਼ੈੱਡ ਹੈਗਾ 70 ਫੁੱਟ ਲੰਮਾ ਤੇ 32 ਫੁੱਟ ਚੌੜਾ।
32 ਫੁੱਟ ਚੌੜਾ ਐ ਲੋ।
ਹਾਂ, ਇਹ ਬਾਈ ਜਿਹੜੇ ਮਾਲਕ ਦੇ ਘਰੇ ਬਣਿਆ ਹੋਇਆ, ਇਹਦੀ ਭਗਤੇ ਦੁਕਾਨ ਆ, ਇਨਵਰਟਰਾਂ ਦੀ ਦੁਕਾਨ ਆ ਬਾਈ।
ਠੀਕ ਆ। ਠੀਕ ਆ।
ਬਾਈ ਦਾ ਨਾਂ ਕਰਨ ਆ।
ਠੀਕ ਹੈ।
ਠੀਕ ਆ, ਵੀ ਅਗਲਾ ਕਈ ਮਾਲਕ ਨਹੀਂ ਸਾਹਮਣੇ ਆਉਂਦਾ, ਆਪਾਂ ਨਾਂ ਦੱਸ ਦਿੰਦੇ ਆਂਗੇ।
ਹਾਂ।
ਤੇ ਨੰਬਰ ਵੀ ਮੈਂਸ਼ਨ ਕਰ ਸਕਦੇ ਆਂਗੇ ਆਪਾਂ, ਵੀ ਅਗਲਾ ਪੁੱਛ ਸਕਦਾ ਵੀ ਗੱਪ ਮਾਰਦੇ ਕਿ ਸੱਚ ਬੋਲਦੇ ਆ।
ਅੱਛਾ, ਵੀ ਪੁਸ਼ਟੀ ਹੋ ਜੂਗੀ ਇਸ ਗੱਲ ਤਸੱਲੀ ਹੋ ਜੂ।
ਪੁਸ਼ਟੀ ਯਾਰ ਸੰਤੁਸ਼ਟੀ ਕਰ ਲਈ। ਉਹ ਬੰਦੇ ਨੂੰ ਦੱਸਿਆ ਵੀ ਲੈਂਟਰ ਨਾਲ ਤੇ ਇਹਦੇ ਦਾ ਕੀ ਫਰਕ ਆ। 2,90,000 ਰੁਪਈਆ ਬਾਈ ਨੇ ਮੰਗਿਆ ਸੀ, 130 ਰੁਪਏ ਰੇਟ ਮੰਗਿਆ ਸੀ ਕੱਲੇ ਲੈਂਟਰ ਪਾਉਣ ਦਾ ਮਿਸਤਰੀ ਨੇ।
ਕੱਲੇ ਲੈਂਟਰ ਪਾਉਣ ਦਾ 2,90,000 ਰੁਪਈਆ ਮੰਗਿਆ ਸੀ।
ਤੇ ਆਪਾਂ ਟੋਟਲ ਇਹ ਬਾਈ ਯਾਰ ਸਾਰਾ ਕੰਮ ਤਿਆਰ ਕੀਤਾ ਹੋਇਆ, ਇਹ ਜਿਹੜਾ ਇਹ ਸ਼ੈੱਡ ਤਿਆਰ ਕੀਤਾ ਹੈਗਾ, ਇਹਦੇ ਕੰਧਾਂ ਕੁੰਧਾਂ ਸੀਗੀਆਂ ਨਾ, ਇਹ ਸ਼ੈੱਡ ਦੇ 3.5 ਲੱਖ ਰੁਪਏ ਲੱਗਿਆ। ਜੇ ਆਪਾਂ ਸਾਰਾ ਵਾਹਨ ਦੇ ਵਿੱਚ ਸ਼ੈੱਡ ਤਿਆਰ ਕਰਾਉਣੇ, ਸਾਰਾ ਕੁਝ ਮੇਰੇ ਨਾਲ ਕਰਦੇ ਆ, 4 ਤੋਂ 4.5 ਦੇ ਵਿੱਚ ਵਿੱਚ ਇਹ ਸ਼ੈੱਡ ਤਿਆਰ ਹੋ ਜਾਂਦਾ, 4 ਲੱਖ ਤੋਂ 4.5 ਲੱਖ ਦੇ ਵਿੱਚ ਵਿੱਚ। ਤੇ ਜੇ ਆਪਾਂ ਲੈਂਟਰ ਦੇ ਬਰਾਬਰ ਕੰਪੈਰੀਜ਼ਨ ਕਰਦੇ ਆ, 8 ਲੱਖ ਰੁਪਏ ਦਾ ਬਜਟ ਨਿਕਲਦਾ ਸੀਗਾ ਇਹਦਾ ਬਾਈ।
ਅੱਛਾ, ਜੇ ਵੀ ਆਪਾਂ ਸਿੱਧੀ ਜੀ ਗੱਲ ਐਂ ਕਰਦੇ ਆਂ ਵੀ ਜੇ ਐਡਾ ਹੀ ਸ਼ੈੱਡ ਜਿਵੇਂ 70 ਬਾਈ 32 ਦਾ, ਜੇ ਆਪਾਂ ਲੈਂਟਰ ਨਾਲ ਪਵਾਉਣਾ, ਆਪਣਾ 8.5 ਲੱਖ ਰੁਪਇਆ ਖਰਚਾ ਆਉਂਦਾ ਸੀ।
ਹਾਂਜੀ, ਤੇ ਖਰਚਾ ਆਉਂਦਾ ਸੀ।
ਤੇ ਜੇ ਆਪਾਂ ਬਾਂਸ ਵਾਲਾ ਪਵਾਇਆ, ਆਪਣਾ 4.5 ਲੱਖ ਰੁਪਇਆ ਖਰਚਾ ਆਇਆ ਸਾਰੇ ਮਟੀਰੀਅਲ ਦੇ।
ਸਾਰੇ ਮਟੀਰੀਅਲ ਤੇ।
ਅੱਛਾ, ਆਹ ਲੋਹੇ ਵਾਲੀਆਂ ਪਾਈਪਾਂ ਵਿੱਚ ਹੀ ਕਰਕੇ।
ਠੀਕ ਹੈ ਜੀ। ਤੇ ਲੋਹੇ ਵਾਲੀ ਬਾਈ ਲੈਂਟਰ ਚੋਂ ਨਿਕਲਣਾ ਕੀ ਹੈ 20 ਸਾਲਾਂ ਨੂੰ? ਆਹ 20 ਸਾਲਾਂ ਨੂੰ ਜਸਤੀ ਪਾਈਪ ਦਾ ਲੋਹਾ ਲੱਗਿਆ ਵਿਆ, ਬਾਈ ਜੀ, ਇਹਦੇ ਕੋਲ ਲੋਹਾ ਹੀ ਬਚ ਜਾਣਾਗਾ।
ਨਹੀਂ, ਜਿਹੜਾ ਆਪਣਾ ਟੋਟਲ ਖਰਚਾ, ਜਿਵੇਂ ਆਹ ਤਾਹਾਂ ਵੀ ਲੋਹਾ ਲੱਗਿਆ ਤੇ ਇੱਧਰ ਆਹ ਅੰਗਲਾਰਨਾਂ ਵੀ ਚੈਨਰ ਜੇ ਪਏ ਵੇ ਆ, ਆਹ ਪਾਈਪਾਂ ਲੱਗੀਆਂ ਲੋਹੇ ਦੀਆਂ ਤੇ ਆਹ ਬਾਂਸ ਲੱਗੇ ਆ ਉੱਤੇ ਸਰ ਸੁਰ, ਜਿਹੜਾ ਟੋਟਲ ਆਪਾਂ ਖਰਚਾ ਵਿੱਚੇ ਲੇਬਰ ਕਰਕੇ ਮਿਸਤਰੀ ਸਾਰਾ 4.5 ਲੱਖ ਰੁਪਏ ਖਰਚਾ ਹੈ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਸਾਰਾ 4.5 ਲੱਖ ਰੁਪਈਆ ਖਰਚਾ ਇਹਦਾ ਤਾਂ ਨਹੀਂ ਆਇਆ, ਇਹਦਾ 3.5 ਹੀ ਰਿਹਾ, ਕਿਉਂਕਿ ਇਹਨਾਂ ਦੇ ਮਿੱਟੀ ਦੀ ਆਪਦੀ ਲੇਬਰ ਸੀ ਬਾਈ ਜੀ, ਤੇ ਇਹਨਾਂ ਦੇ ਪਾਈਪਾਂ ਕੁਛ ਆਹ ਚਾਰ ਸੀਗੀਆਂ, ਇੱਕ ਸਾਈਡ ਤੇ ਇਹਨਾਂ ਦੇ ਕੰਧ ਹੈਗੀ।
ਅੱਛਾ, ਇਹਦਾ 3.5 ਹੀ ਰਿਹਾ। ਠੀਕ ਆ। ਆਪ ਦੀਆਂ ਸੀ।
ਇਹਨਾਂ ਦਾ 3.5 ਦੇ ਵਿੱਚ ਹੀ ਸਾਰਾ ਕੰਪਲੀਟ ਹੋਇਆ। ਜੇ ਕਿਸੇ ਦਾ ਇਹੋ ਜਿਹਾ ਸ਼ੈੱਡ ਬਣਾਉਣਾ ਬਾਈ ਵਿਖਾ ਦੇ ਤਾਂ 3.5 ਦੇ ਵਿੱਚ ਤਿਆਰ ਹੋ ਜਾਂਦਾ ਹੈਗਾ।
ਠੀਕ ਆ। ਠੀਕ ਆ।
ਠੀਕ ਆ, ਆਪਾਂ ਮਾਲਕਾਂ ਨਾਲ ਵੀ ਗੱਲ ਕਰਾ ਸਕਦੇ ਹਾਂ ਇਸ ਕੋਸਟੀ ਦੇ ਬਾਈ।
ਵੀ ਜੇ ਊਂ ਕਿਸੇ ਨੇ ਬਣਾਉਣਾ ਹੈ ਵੀ ਜੇ ਸ਼ੈੱਡ, ਉਹਦਾ 4.5 ਲੱਖ ਰੁਪਏ ਖਰਚਾ ਆਜੂ।
ਹਾਂ, ਖੇਤ ਦੇ ਵਿੱਚ ਸ਼ੈੱਡ ਬਣਾਈਏ ਤਾਂ ਮੇਰੇ ਨਾਲ ਸਾਰਾ ਕੁਝ ਸਾਡਾ, ਅਗਲੇ ਦੀ ਜਗ੍ਹਾ ਖੁਰਨਾ ਵਾਲੇ ਨੇ ਬਣਾਉਣੀਆਂ ਆਈਆਂ ਬਾਈ, ਸ਼ੈੱਡ ਪੱਕਾ ਕਰਨਾ ਅਗਲੇ ਨੇ ਹਨਾ, ਬਾਕੀ ਮਟੀਰੀਅਲ ਸਾਡਾ ਟੋਟਲੀ ਹੁੰਦਾਗਾ, ਉਤੋਂ ਪੱਕਾ ਕਰਦੇ ਆ ਸ਼ੈੱਡ ਆਪਾਂ ਸੀਮੈਂਟ ਪਾ ਕੇ।
ਸਮਾਨ ਸਾਰਾ ਤੁਹਾਡਾ, ਲੇਬਰ ਸਾਰੀ ਤੁਹਾਡੀ, ਅਗਲੇ ਦੀ ਜਗ੍ਹਾ। ਠੀਕ ਆ। ਤੇ ਬਾਈ ਇਹਦੇ ਵਿੱਚ ਪਸ਼ੂ ਕਿੰਨੇ ਕੁ ਖੜ ਜਾਂਦੇ ਆ?
ਪਸ਼ੂ ਇਹਦੇ ਵਿੱਚ ਮੰਨ ਕੇ ਚੱਲੋ ਜੀ 70 ਬਾਈ 32 ਦੇ ਵਿੱਚ 30 ਪਸ਼ੂ ਵਧੀਆ ਆਰਾਮਦਾਰੀ ਨਾਲ ਖੜਦੇ ਆ।
70 ਬਾਈ 32 ਵਾਲੇ 'ਚ 30 ਪਸ਼ੂ ਵਧੀਆ ਆਰਾਮਦਾਰੀ ਨਾਲ ਖੜਨਗੇ।
ਹਾਂ ਬਾਈ,
ਨਹੀਂ, ਇੱਕ ਕਿਹੜੀ ਆਪਾਂ ਗੱਲ ਕਰਦੇ ਸੀ ਸੀਮੈਂਟ ਵਾਲੀ, ਵੀ ਬਾਂਸ ਦਾ ਸ਼ੈੱਡ ਬਣਾ ਕੇ ਉੱਤੇ ਆਪਾਂ ਸੀਮੈਂਟ ਵੀ ਪਾ ਦਿੰਦੇ ਆ।
ਸੀਮੈਂਟ ਆਪਾਂ ਪਾ ਦਿੰਦੇ ਆ ਬਾਈ।
ਹੂੰ ਹੂੰ ਹੂੰ
ਪਹਿਲਾਂ ਮਿੱਟੀ ਪੈਂਦੀ ਆ, ਜਦੋਂ ਮਿੱਟੀ ਸੁੱਕ ਜਾਂਦੀ ਆ ਪਲਾਸਟਿਕ ਦੀ ਜਾਲੀ ਹੁੰਦੀ ਆ, ਜਾਲੀ ਤੇ ਸੀਮੈਂਟ ਤੇ ਰੇਤਾ ਘਰ ਵਾਲੇ ਦਾ ਹੁੰਦਾ।
ਠੀਕ ਆ।
ਠੀਕ ਹੈ ਵੀਰੇ, ਉਹ ਮੌਕੇ ਦੀ ਐਡਜਸਟਮੈਂਟ ਜੇ ਕੋਈ ਰੇਟ ਭਰਦਾ ਆਪਾਂ ਉਹ ਜਿੱਥੇ ਕੰਮ ਕਰ ਸਕਦੇ ਆ ਨਾ, ਉਹਦੇ ਤੇ ਸੀਮੈਂਟ ਪੈ ਜਾਂਦਾ, ਪੱਕਾ ਹੋ ਜਾਂਦਾ, ਨਿੱਤ ਨਿੱਤ ਬਾਈ ਮਿੱਟੀ ਲੱਗਦੀ ਨਹੀਂ ਤੇ ਠੰਡਾ ਰਹਿੰਦਾ ਬਹੁਤ ਵਧੀਆ।
ਠੀਕ ਆ। ਠੀਕ ਆ।
ਇਸ ਰੁੱਤ ਦੇ ਵਿੱਚ ਨਿੱਘਾ ਬਹੁਤ ਹੁੰਦਾ ਸ਼ੈੱਡ, ਆਪਾਂ ਬਕਾਇਦਾ ਕਰ ਸਕਦੇ ਆ, ਠੰਡ ਦੇ ਵਿੱਚ ਬਹੁਤ ਵਧੀਆ ਨਿੱਘਾ।
ਠੰਡ ਦੇ ਵਿੱਚ ਨਿੱਘਾ। ਠੀਕ ਹੈ। ਤੇ ਇੱਕ ਜਿਵੇਂ ਆਪਾਂ ਹੁਣ ਸ਼ੈੱਡ ਦੀ ਸਾਰੀ ਉਵੇਂ ਗੱਲ ਕਰ ਲਈਏ ਵੀ ਇਹਦੇ ਵਿੱਚ ਆਪਾਂ ਮਟੀਰੀਅਲ ਕਿਹੜਾ ਕਿਹੜਾ ਯੂਜ਼ ਕਰਦੇ ਆ, ਜਿਵੇਂ ਥੱਲੇ ਦਾ ਆਪਾਂ ਲੋਹਾ ਵੇਖੀ ਜਾਂਦੇ ਆ।
ਲੋਹਾ ਤਾਂ A class ਦਾ ਲੱਗਿਆ ਬਾਈ, ਜਸਤੀ ਵਧੀਆ ਭਾਰਾ ਲੱਗਿਆ ਵਾ ਲੋਹਾ।
ਹਾਂ, ਠੀਕ ਆ, ਭਾਰਾ ਲੋਹਾ ਲੱਗਿਆ।
ਆ ਕੈਂਚੀਆਂ ਵਿਖਾ ਦੇ ਬਾਈ, ਕਈ ਬੰਦੇ ਆਖ ਦਿੰਦੇ ਆ ਵੀ ਕੈਂਚੀਆਂ ਦੀ ਵੀ ਇੱਕ ਅਲੱਗ ਮਜ਼ਬੂਤੀ ਆ ਬਾਈ, ਇਹਦਾ weight ਬਹੁਤ ਹੁੰਦਾ, ਮਿੱਟੀ ਬਹੁਤ ਪੈਂਦੀ ਆ ਤੇ ਚਾਰ ਟਰਾਲੀਆਂ ਮਿੱਟੀ ਦੀ ਪਈਆਂ ਬਾਈ, ਉੱਡਣ ਦਾ ਤਾਂ ਡਰ ਡੁਰ ਹੈ ਨਹੀਂਗਾ।
ਹੂੰ ਹੂੰ ਠੀਕ ਆ। ਚਾਰ ਟਰਾਲੀਆਂ ਮਿੱਟੀ ਦੀਆਂ ਪੈ ਗਈਆਂ। ਨਹੀਂ, ਪਹਿਲਾਂ ਪਹਿਲਾਂ ਆਹ ਬਾਂਸ ਪਾਤੇ ਤੇ
ਉੱਪਰ ਜਿਹੜੀ ਡਾਇਮੰਡ ਆ, ਡਬਲ ਡਾਇਮੰਡ ਕੱਟ ਜਾਲੀ ਵੱਜਦੀ ਆ, ਹਰਾ ਕੱਪੜਾ, ਕਾਨਿਆਂ ਦੀ ਪੱਤਲ ਸਾਰ ਤੇ ਉੱਤੇ ਕਾਗਜ਼ ਮਿੱਟੀ, ਇਹ ਤੇ ਉੱਤੇ ਉੱਤੇ ਜਾਲੀ ਵਿਛ ਕੇ ਮਸਾਲਾ ਪੈ।
ਅੱਛਾ, ਡਬਲ ਡਾਇਮੰਡ ਕੱਟ। ਠੀਕ ਆ। ਮਿੱਟੀ ਆਪਾਂ ਕਿੰਨੀ ਕੁ ਪਾ ਦਿੰਦੇ ਉੱਤੇ?
ਮਿੱਟੀ ਬਈ ਜਿੰਨੀ ਤੁਹਾਡਾ ਜੀ 3-4 ਇੰਚ ਮੈਂ ਮਰਜ਼ੀ ਵੇਟ ਪਾ ਦਿਓ,
ਤੇ ਮਿੱਟੀ ਪਾ ਕੇ ਉੱਤੇ ਆਪਾਂ ਸੀਮੈਂਟ ਵੀ ਪਾ ਦਿੰਦੇ ਆ।
ਜਾਲੀ ਵਿਛਦੀ ਆ, ਜਾਲੀ ਉੱਤੇ ਸੀਮੈਂਟ ਵੱਜਦਾ ਤੇ ਜਾਲੀ ਫਿਰ ਪੱਟ ਨਹੀਂ ਦਿੰਦੀ ਧੁੱਪ ਨਾਲ ਮਸਾਲੇ ਨੂੰ।
ਠੀਕ ਆ। ਤੇ ਤੇ ਬਾਈ ਫਿਰ ਇਹਦੀ ਮਨਿਆਦ ਕਿੰਨਾ ਕੁ ਟਾਈਮ ਰਹਿੰਦੀ ਹੈ? ਇਹ ਗੱਲ ਤਾਂ ਜਾਣਨੀ ਜ਼ਰੂਰੀ ਆ ਆਪਾਂ ਨੂੰ।
ਆ ਇਹ ਤੈਨੂੰ ਮੈਂ ਜਲਦ ਦੱਸਦਾ ਬਾਈ, ਇਹ ਜਿਹੜਾ ਵਾਂਸ ਪਾਉਣੇ ਆਪਾਂ, ਜੜ ਹੁੰਦੀ ਹੈ ਮੇਘਾਲਿਆ, ਇਹਦੀ ਹਰ ਇੱਕ ਬੰਦੇ ਨੂੰ ਨੌਲੇਜ ਨਹੀਂ ਗੀ, ਆਪਣੇ ਨਾਲ ਕੰਪੈਰੀਜ਼ਨ ਕਰੀ ਜਾਂਦੇ ਰਹਿੰਦੇ ਗੇ।
ਹੂੰ ਹੂੰ ਹੂੰ
ਇਹ ਬਾਂਸ ਪੈਂਦਾਗਾ 140 ਰੁਪਈਏ ਦਾ ਮੈਨੂੰ ਇੱਕ ਬਾਂਸ ਪੈਂਦਾਗਾ, 15-16 ਫੁੱਟਾ ਜਿਹੜਾ ਚੰਗੀ ਕੁਆਲਿਟੀ ਦਾ।
ਹੂੰ 16 ਫੁੱਟਾ ਇੱਕ ਬਾਂਸ 115 ਰੁਪਏ ਦਾ।
ਤੇ ਇਹਨੂੰ 40 ਸਾਲ ਤੱਕ ਆਪਣੇ ਕੋਲ ਜਿਹੜੇ ਬੰਦੇ ਤੋਂ ਮਾਲ ਚੱਕਦਾ ਮੈਂ, ਉਹ ਬੰਦੇ ਦੀ ਬੁੜਾ ਹੋ ਗਿਆ ਬਾਈ, ਉਹ ਕਹਿੰਦਾ 40 ਸਾਲਾਂ ਤੱਕ ਇਹਨੂੰ ਬਾਂਸ ਨੂੰ ਹੁੰਦਾ ਕੁਛ ਨਹੀਂਗਾ।
ਹੂੰ
ਆਪ ਗਾਰੰਟੀ ਲੈਂਦਾ ਵੀ ਸਿਉਂਕ ਦੀ ਗਾਰੰਟੀ ਲੈਂਦਾ ਫੁੱਲ।
ਅੱਛਾ, ਗਾਰੰਟੀ ਲੈਂਦਾ।
ਪਾਣੀ ਜੇ ਪਾਣੀ ਲੱਗਦਾ ਫਿਰ ਤਾਂ ਕੋਈ ਵੀ ਚੀਜ਼ ਆ, ਪਰ ਇਹ ਖਰਾਬ ਨਹੀਂ ਹੁੰਦਾ ਛੇਤੀ।
ਠੀਕ ਆ। ਹੂੰ
ਆਪਾਂ ਯਾਰ ਇਹਨੂੰ 15-20 ਸਾਲ ਵੀ ਚੱਲ ਜੇ ਨਾ, ਆਪਣਾ ਮੁੱਲ ਮੁੜ ਆਉਂਦਾ।
ਹੂੰ ਠੀਕ ਆ, ਸਹੀ ਗੱਲ ਆ। ਬਾਕੀ ਇਹਦਾ ਫਾਇਦਾ ਉਵੇਂ ਵੀ ਹੋ ਜਾਂਦਾ ਨਾ, ਜਿਵੇਂ ਗਰਮੀ ਆ ਗਈ, ਗਰਮੀ ਦੇ ਵਿੱਚ ਤੁਸੀਂ ਕਹਿੰਦੇ ਆ ਠੰਡਾ ਰਹੂਗਾ, ਤੇ ਉਸ ਹਿਸਾਬ ਨਾਲ ਆਪਣੇ ਪਸ਼ੂਆਂ ਦੀ ਵੀ ਬਚਤ ਰਹਿੰਦੀ ਆ, ਬਿਮਾਰੀਆਂ ਸ਼ਮਾਰੀਆਂ।
ਗਰਮੀ ਦੇ ਵਿੱਚ ਠੰਡਾ ਏਸੀ ਲੱਗਣਾ ਇਹਦੇ 'ਚ ਬਾਈ, ਪੱਖਾ ਲਾਉਣ ਦੀ ਲੋੜ ਨਹੀਂ। ਬਿਮਾਰੀਆਂ ਸ਼ਮਾਰ ਇਹ ਕੁਦਰਤੀ ਸਿਸਟਮ ਆ, ਇਹ 'ਚ ਪੱਖਾ ਲਾਉਣ ਦੀ ਲੋੜ ਹੀ ਨਹੀਂ ਯਾਰ।
ਹਾਂ, ਕੁਦਰਤੀ। ਤੇ ਇੱਕ ਬਾਈ ਨੇ ਕਾਢ ਦੇਖੋ ਕੱਢੀ, ਹੁਣ ਇੱਥੋਂ ਆਪਾਂ ਨੂੰ ਲੱਗਦਾ ਕੁਦਰਤੀ ਹੈ ਨਾ, ਉੱਤੇ ਆਪਾਂ ਮਾਡਰਨ ਕੰਮ ਵੀ ਕਰਤਾ, ਉੱਤੇ ਆਪਾਂ ਸੀਮੈਂਟ ਪਾਤਾ, ਮਿੱਟੀ ਲਾਉਣ ਦਾ ਝੰਜਟ ਵੀ ਹੈ ਨਹੀਂ ਵੀ ਖੁਰੂਗੀ ਜਾਂ ਕੱਲ ਨੂੰ ਕੁਝ ਹੋ ਜਾਊਗਾ, ਸਿੱਧਾ ਪਾਣੀ ਥੱਲੇ ਆਉਂਦਾ।
ਹਾਂ,
ਬਾਈ ਚੌਂਦਾ ਚਾਂਦਾ ਤਾਂ ਨਹੀਂਗਾ?
ਸਾਫ ਪਾਣੀ ਚਾਹੁੰਦਾ ਜਮਾ ਨਹੀਂ, ਮੀਂਹ ਇੰਨਾ ਆਇਆ ਸੀ ਆਪਾਂ ਪੁੱਛਦਾ
ਲੈ ਆਪਾਂ ਵਿਖਾ ਹੀ ਦਿੰਨੇ ਇੱਧਰੋਂ।
ਮੀਂਹ ਹੁਣ ਆਏ ਵੇ ਆ।
ਯਾਰ ਉੱਤੇ ਮਿੱਟੀ, ਹਜੇ ਤਾਂ ਮਿੱਟੀ ਹੈ, ਮਿੱਟੀ ਵਿਖਾਵਾਂਗੇ।
ਮਿੱਟੀ ਵੀ ਦਿਖਾਵਾਂਗੇ। ਆ ਜਦੋਂ ਆਪਣੇ ਮੀਂਹ ਆਏ ਤੇ ਘਰਾਲ ਚੱਲ ਜਾਂਦੇ ਆ।
ਯਾਰ ਬਾਪੂ ਨਾਲ ਗੱਲ ਕਰਾਵਾਂਗੇ, ਪੁੱਛਦੇ ਆਂ ਬਾਪੂ ਜੀ ਆਉਂਦਾ ਸਾਹਮਣੇ ਕੈਮਰੇ ਦੇ, ਬੰਦੇ ਸੰਗਦੇ ਕੈਮਰੇ ਤੇ ਨਹੀਂ ਆਉਂਦੇ ਆਪਣੇ ਕੋਲੇ, ਨਹੀਂ ਤਾਂ ਆਪਾਂ ਵਿਖਾਈਏ ਵੀ ਮੀਂਹ ਬਹੁਤ ਪਿਆ, ਪਰਲੀਆਂ ਚਾਦਰਾਂ ਮਾੜੀਆਂ ਮੋਟੀਆਂ ਢਾਲ ਘੱਟ ਕਰਕੇ ਤੇ ਮਾੜਾ ਮੋਟਾ ਕਹਿੰਦੇ ਚੋਂਦੀ, ਇਹਦੇ ਨਾਲੋਂ ਇੱਕ ਦੋ ਥਾਵਾਂ ਤੋਂ ਮਾੜੀ ਮੋਟੀ ਆਈ ਹੈ ਲੀਕਿੰਗ, ਉਹ ਵੀ ਹਜੇ ਮਿੱਟੀ ਪਾਈ ਆ।
ਹਾਂ, ਤੇ ਬਾਈ ਇੱਕ ਹੁਣ ਆਪਣੇ ਇੱਕ ਗੱਲ ਹੋਰ ਦੱਸ ਦੇ, ਜੇ ਕਿਸੇ ਬੰਦੇ ਨੇ ਸ਼ੈੱਡ ਇਹੋ ਜਿਹਾ ਤਿਆਰ ਕਰਵਾਉਣਾ ਹੋਵੇ, ਆਉਣਾ ਕਿੱਥੇ ਪਊਗਾ ਉਹਨੂੰ?
ਆਪਾਂ ਨੂੰ ਆਉਣ ਦੀ ਤਾਂ ਬਾਈ ਜੀ, ਜੇ ਕੋਈ ਫੋਨ ਤੇ ਗੱਲ ਕਰਦਾ ਹੈਗਾ ਨਾ ਆਪਣੇ ਨਾਲ, ਤਾਂ ਬੁੱਟਰ ਕੰਸਟਰਕਸ਼ਨ ਆਪਣਾ ਪੇਜ ਆ, ਉਹ ਤੇ ਫੋਲੋ ਕਰੇ, ਨੰਬਰ ਆਪਾਂ ਦੇ ਦਿੰਨੇ ਆਂਗੇ। ਪਿੰਡ ਬੁੱਟਰ ਸ਼ਰੀਆਂ, ਜ਼ਿਲ੍ਹਾ ਮੁਕਤਸਰ। 8699906549 ਇਹ ਆਪਣਾ ਨੰਬਰ ਆ ਬਾਈ। WhatsApp ਤੇ ਹੀ ਰਿਕਾਰਡਿੰਗ ਮੈਸੇਜ ਪਾ ਦਿਆ ਕਰੇ, ਕਿਉਂਕਿ ਕਾਲ ਬਹੁਤ ਆਉਂਦੀ ਹੈ, ਬਾਅਦ ਚ ਲੋਕ ਮੈਸੇਜ ਕਰ ਦਿੰਦੇ ਆ ਬਾਈ ਕਾਲ ਨਹੀਂ ਅਟੈਂਡ ਕਰਦੇ, ਬਹੁਤ ਜ਼ਿਆਦਾ ਕਾਲ ਆਉਂਦੀ ਹੈ। ਠੀਕ ਹੈ ਵੀਰੇ। ਇਹ ਆਪਣਾ ਸ਼ੈੱਡ ਦਾ ਖਰਚਾ ਬਹੁਤ ਘੱਟ ਬਜਟ ਦੇ ਵਿੱਚ ਤਿਆਰ ਹੋਇਆ ਵਾ ਸ਼ੈੱਡ ਹੈ।
ਠੀਕ ਆ। ਤੇ ਉਵੇਂ ਆਪਾਂ ਜਿਵੇਂ ਛੋਟਾ ਸ਼ੈੱਡ ਤਿਆਰ ਕਰਨਾ ਹੋਵੇ 10 ਕੁ ਪਸ਼ੂਆਂ ਵਾਸਤੇ, ਕਿੰਨਾ ਖਰਚਾ ਆ ਜਾਂਦਾ?
10 ਪਸ਼ੂਆਂ ਦਾ ਸ਼ੈੱਡ ਬਾਈ 2 ਲੱਖ 'ਚ ਤਿਆਰ ਹੋ ਜਾਂਦਾ।
2 ਲੱਖ ਸਾਰਾ ਮਟੀਰੀਅਲ ਤੁਹਾਡਾ?
10 ਕੁ ਪਸ਼ੂਆਂ ਦਾ ਸ਼ੈੱਡ ਦਾ ਸਾਈਜ਼ ਪਤਾ ਕੀ ਹੁੰਦਾ ਬਾਈ? 20 ਬਾਈ 40 ਬਾਈ 20 ਦਾ ਹੋ ਜਾਂਦਾ ਸ਼ੈੱਡ।
ਠੀਕ ਆ।
40 ਬਾਈ 20 ਦਾ ਸ਼ੈੱਡ ਦੇ ਵਿੱਚ ਸੋਹਣੇ ਪਸ਼ੂ ਵਧੀਆ ਆ ਜਾਂਦੇ ਹੈਗੇ। 25 ਬਾਈ 40 ਦਾ ਕਰ ਲਏ, ਉਹ ਵੀ ਇੰਨੀ ਕੁ ਬਜਟ 'ਚ ਤਿਆਰ ਹੋ ਜਾਂਦਾ ਸ਼ੈੱਡ।
ਠੀਕ ਆ, ਤੇ ਮਟੀਰੀਅਲ ਤਾਂ ਆਪਣਾ ਹੀ ਰਹਿੰਦਾ?
ਮਟੀਰੀਅਲ ਤਾਂ ਮੇਰਾ ਹੀ ਰਹਿੰਦਾ ਉਹਦੇ 'ਚ।
ਠੀਕ ਹੈ ਜੀ। ਤੇ ਲਓ ਜੀ, ਇਹ ਸ਼ੈੱਡ ਆਪਾਂ ਤੁਹਾਨੂੰ ਦਿਖਾਇਆ ਸੀ ਅੱਜ। ਸ਼ੈੱਡ ਦਾ ਸਾਈਜ਼ ਹੈਗਾ 70 ਬਾਈ 32 ਤੇ ਬਾਈ ਕਹਿੰਦਾ 3.5 ਲੱਖ ਰੁਪਈਆ ਖਰਚਾ ਆਇਆ ਬਾਂਸ ਦਾ ਸ਼ੈੱਡ ਬਣਾਉਣ ਦੇ ਵਿੱਚ। ਤੇ ਸੱਤ ਲੇਅਰਾਂ ਦੇ ਵਿੱਚ ਇਹ ਸ਼ੈੱਡ ਬਣਦਾ। ਲੇਅਰਾਂ ਮਤਲਬ ਵੀ ਜਿਵੇਂ ਪਹਿਲਾਂ ਬਾਂਸ ਪਾਤਾ ਬਾਈ ਨੇ, ਉੱਤੇ ਫਿਰ ਉਹ ਜਾਲੀ ਪਾਤੀ ਬਾਂਸ ਦੀ, ਹੈ ਨਾ, ਉੱਤੇ ਚਾਦਰ ਪਾਤੀ, ਫਿਰ ਕਾਨਿਆਂ ਦੀ ਪੱਤਲ ਪਾਤੀ, ਹੈ ਨਾ, ਉੱਤੇ ਫਿਰ ਸਰ ਪੈ ਜਾਂਦੇ, ਫਿਰ ਮਿੱਟੀ ਪੈ ਜਾਂਦੀ ਆ। ਫਿਰ ਜੇ ਆਪਾਂ ਉੱਤੇ ਸੀਮੈਂਟ ਪਵਾਉਣਾ, ਬਾਈ ਕਹਿੰਦਾ ਅਸੀਂ ਸੀਮੈਂਟ ਵੀ ਪਾ ਦਿੰਨੇ ਆ। ਤੇ ਸ਼ੈੱਡ ਦੀ ਖਾਸ ਗੱਲ ਇਹ ਰਹਿੰਦੀ ਹੈ ਵੀ ਇਹ ਗਰਮੀਆਂ ਦੇ ਵਿੱਚ ਤਾਂ ਰਹਿੰਦਾ ਠੰਡਾ ਤੇ ਠੰਡ ਦੇ ਵਿੱਚ ਇਹ ਨਿੱਘਾ ਰਹਿੰਦਾ। ਤੇ ਬਾਕੀ ਕਿਸੇ ਬੰਦੇ ਨੇ ਸ਼ੈੱਡ ਤਿਆਰ ਕਰਵਾਉਣੇ ਹੋਣ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਗਾਰੰਟੀ ਵਾਰੰਟੀ ਵੀ ਲੈਂਦਾ ਨਾ ਤਾਂ ਕਹਿੰਦਾ ਬਾਈ ਸ਼ੈੱਡ ਚੋਂਦਾ, ਲਾਈਫ ਵੀ ਇਹਦੀ ਪੂਰੀ ਹੈ। ਲੈਂਟਰ ਨਾਲ ਆਪਾਂ ਜੇ ਕੰਪੈਰੀਜ਼ਨ ਕਰੀਏ ਇਹਦਾ, ਉਦੂੰ ਅੱਧੇ ਖਰਚੇ 'ਚ ਹੀ ਇਹ ਸ਼ੈੱਡ ਤਿਆਰ ਹੋ ਜਾਂਦਾ। ਤੇ ਬਾਕੀ ਜਿਹੜਾ ਇਹਦੇ ਵਿੱਚ ਲੋਹਾ ਲੱਗਦਾ ਉਹ ਆਪਣੇ ਕੋਲੇ ਹੀ ਰਹਿੰਦਾ, ਭਾਵੇਂ ਆਪਾਂ 10 ਸਾਲਾਂ ਨੂੰ ਕੱਢ ਕੇ ਹੋਰ ਸ਼ੈੱਡ ਪਾ ਲਈਏ। ਤੇ ਐਸੇ ਦੇ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ।
ਠੀਕ ਹੈ ਜੀ,
ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ ਜੀ ਸਾਰਿਆਂ ਦਾ।